Canada Research Chair in Urban Governance ਦੀ ਅਗਵਾਈ ਵਾਲੀ ਇੱਕ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ B C ਦੇ ਵਿੱਚ ਥੋੜੇ ਸਮੇਂ ਦੇ ਕਿਰਾਏ ਤੇ ਪਾਬੰਦੀਆਂ ਨੇ ਕਿਰਾਏ ਦੇ ਵਿੱਚ ਪੰਜ ਦਸ਼ਮਲਵ ਸੱਤ ਫੀਸਦੀ ਦੀ ਕਮੀ ਕੀਤੀ ਹੈ, ਜਿਸ ਦੇ ਨਾਲ ਕਿਰਾਏਦਾਰਾਂ ਨੂੰ ਪਿਛਲੇ ਸਾਲ ਡਾਲਰ ਛੇ ਸੌ ਮਿਲੀਅਨ ਤੋਂ ਵੱਧ ਦੀ ਬਚਤ ਹੋਈ ਹੈ। ਇਹ ਅੰਕੜਾ ਮਿਊਨਿਸਪਲ ਪਾਬੰਦੀਆਂ ਦਾ ਨਤੀਜਾ ਹੈ, ਖਾਸ ਲੋੜਾਂ ਦੇ ਵਿੱਚ ਕਿ ਥੋੜੇ ਸਮੇਂ ਦੇ ਲਈ ਕਿਰਾਏ ਦੀਆਂ ਇਕਾਈਆਂ ਆਪਰੇਟਰ ਦੇ ਮੁੱਖ ਨਿਵਾਸ ਦੇ ਅੰਦਰ ਸਥਿਤ ਹੋਣੀਆਂ ਚਾਹੀਦੀਆਂ ਨੇ। ਮੈਗਿਲ ਯੂਨੀਵਰਸਿਟੀ ਦੇ ਚੇਅਰ ਅਤੇ ਖੋਜਕਰਤਾਵਾਂ ਦੀ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ B C ਦੇ ਲਈ ਇੱਕ ਨਵਾਂ ਸੂਬਾਈ ਨਿਯਮ ਹੈ, ਦਸ ਹਜ਼ਾਰ ਤੋਂ ਵੱਧ ਵਸਨੀਕਾਂ ਵਾਲੇ ਭਾਈਚਾਰਿਆਂ ਦੇ ਕੋਲ ਕਫਾਇਤੀ ਚੁਣੌਤੀਆਂ ਨੂੰ ਸੌਖਾ ਕਰਦੇ ਹੋਏ ਪੂਰੇ ਸੂਬੇ ਵਿੱਚ ਇੱਕ ਬਰਾਬਰ ਬਚਤ ਕਰਨ ਦੀ ਸ਼ਕਤੀ ਹੈ। ਤਬਦੀਲੀ ਮਈ ਦੇ ਵਿੱਚ ਪ੍ਰਭਾਵਿਤ ਹੋਈ, ਜਿਸ ਦੇ ਲਈ ਪਲੇਟਫਾਰਮਾਂ ਜਿਵੇਂ ਕਿ Airbnb ਤੇ V R B O ਤੇ ਸੂਚੀਆਂ ਨੂੰ ਆਪਰੇਟਰ ਦੇ ਮੁੱਖ ਨਿਵਾਸ ਤੇ ਇੱਕ ਸੈਕੰਡਰੀ ਸੂਈਟ ਦੇ ਵਿੱਚ ਸਥਿਤ ਹੋਣ ਦੀ ਲੋੜ ਹੁੰਦੀ ਹੈ, ਇਹ ਮੰਨਦੇ ਹੋਏ ਕਿ ਪ੍ਰਾਂਤ ਵਿਆਪੀ ਜ਼ਰੂਰਤਾਂ ਦੀ ਮੌਜੂਦਾ ਮਿਊਨਿਸਪਲ ਨਿਯਮਾਂ ਦੀ ਤਰ੍ਹਾਂ ਹੀ ਪ੍ਰਭਾਵ ਹੈ। ਰਿਪੋਰਟ ਦੇ ਮੁਤਾਬਕ ਉਹਨਾਂ ਸ਼ਹਿਰਾਂ ਦੇ ਵਿੱਚ ਕਿਰਾਏਦਾਰਾਂ ਨੂੰ ਕਿਰਾਏ ਦੇ ਵਿੱਚ ਚਾਰ ਫੀਸਦੀ ਦੀ ਗਿਰਾਵਟ ਦੇਖਣੀ ਚਾਹੀਦੀ ਹੈ, ਜੋ ਕਿ ਦੋ ਹਜ਼ਾਰ ਸਤਾਈ ਤੱਕ ਹਰ ਸਾਲ ਡਾਲਰ ਪੰਜ ਸੌ ਬਾਨਵੇਂ ਮਿਲੀਅਨ ਦੀ ਬਚਤ ਹੋਵੇਗੀ। ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ B C ਜੇਕਰ ਸੂਬੇ ਦੇ ਨਿਯਮ ਇਸ ਸਾਲ ਤੋਂ ਬਾਅਦ ਰੱਦ ਕੀਤੇ ਜਾਣ ਤਾਂ ਕਿਰਾਏਦਾਰ ਦੋ ਸਾਲ ਦੇ ਅੰਦਰ ਡਾਲਰ ਇੱਕ ਬਿਲੀਅਨ ਵਾਧੂ ਅਦਾ ਕਰਨਗੇ। ਪ੍ਰੀਮੀਅਰ ਡੇਵਿਡ ਈਬੀ ਦੇ ਨਿਊ ਡੈਮੋਕ੍ਰੈਟਸ B C ਦੀਆਂ ਚੋਣਾਂ 'ਚੋਂ ਇੱਕ ਮਹੀਨਾ ਪਹਿਲਾਂ ਇੱਕ ਉਜਾਗਰ ਕਰ ਰਹੇ ਨੇ ਸੂਬਾਈ ਕੰਜ਼ਰਵੇਟਿਵ ਲੀਡਰ ਨੂੰ ਕਿਹਾ ਸੀ ਕਿ ਉਹ ਥੋੜੇ ਸਮੇਂ ਲਈ ਕਿਰਾਏ ਦੀਆਂ ਪਾਬੰਦੀਆਂ ਨੂੰ ਉਲਟਾ ਦੇਣਗੇ। B C ਦੇ ਅਕਤੂਬਰ ਦੋ ਹਜ਼ਾਰ ਤੇਈ ਦੇ ਵਿੱਚ ਆਪਣੇ ਥੋੜੇ ਸਮੇਂ ਦੇ ਕਿਰਾਏ ਦੇ ਰਿਹਾਇਸ਼ ਕਾਨੂੰਨ ਨੂੰ ਪਾਸ ਕੀਤਾ ਤੇ ਸਰਕਾਰ ਉਪਾਵਾਂ ਦੇ ਵਿੱਚ ਪੜਾਵਾਰ ਚੱਲ ਰਹੀ ਹੈ। ਮੈਗਿਲ ਦੀ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਅਗਲੇ ਸਾਲ ਦੇ ਸ਼ੁਰੂ ਦੇ ਵਿੱਚ ਪਲੇਟਫਾਰਮਾਂ ਨੂੰ ਸੂਚੀਬੱਧ ਕਰਨ ਦੇ ਲਈ ਵਾਧੂ ਜਵਾਬਦੇਹੀ ਲੋੜਾਂ ਦੇ ਨਾਲ ਇੱਕ ਸੂਬਾ ਵਿਆਪੀ ਰਜਿਸਟ੍ਰੇਸ਼ਨ ਪ੍ਰਣਾਲੀ ਦੀ ਉਮੀਦ ਹੈ। ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਖੋਜਕਰਤਾਵਾਂ ਨੇ ਆਪਣਾ ਵਿਸ਼ਲੇਸ਼ਣ ਕਰਨ ਦੇ ਲਈ ਜਨਤਕ ਤੇ ਨਿੱਜੀ ਡੇਟਾ ਸਰੋਤਾਂ ਦੀ ਵਰਤੋਂ ਕੀਤੀ, ਨਾਲ ਹੀ ਇੱਕ ਮਾਡਲਿੰਗ ਪਹੁੰਚ ਜੋ ਅਰਥ ਸ਼ਾਸਤਰੀਆਂ ਦੁਆਰਾ ਵਿਆਪਕ ਤੌਰ ਤੇ ਵਰਤੀ ਜਾਂਦੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।